ਇੱਕ ਇੱਕ ਜਿਹੜੀ ਸਮੱਗਰੀ ਜਿਹੜੀ ਸੰਗਤਾਂ ਨੇ ਸਾਨੂੰ ਦਿੱਲੀਓਂ ਇਕੱਠੀਆਂ ਕਰਕੇ ਭੇਜੀ ਹੈ ਦੇਸ਼ ਦੇ ਵੱਖਰੇ ਵੱਖਰੇ ਕੋਨੋਂ ਤੋਂ, ਸਾਰਿਆਂ ਦਾ ਜਿੱਥੇ ਧੰਨਵਾਦ ਹੈ। ਸਾਡੇ ਵੋਲੰਟੀਅਰਸ ਦੀ ਜ਼ਿੰਮੇਵਾਰੀ ਸੀ ਕਿ ਇਹ ਹਰ ਉਸ ਲੋਕਾਂ ਤੱਕ ਪਹੁੰਚੇ ਜਿਹਨੂੰ ਇਹਦੀ ਵਾਕਈ ਜ਼ਰੂਰਤ ਹੈ, ਉਹਨਾਂ ਨੂੰ ਮੁਹੱਈਆ ਕਰਾਈ ਜਾਏ। ਅੱਜ ਜਿਸ ਤਰੀਕੇ ਦੇ ਨਾਲ ਸਾਡੇ ਕੋਲ 1500 ਬਿਸਤਰ ਆਏ ਸੀ, ਬਿਸਤਰ, ਉਹਨਾਂ ਦੇ ਨਾਲ ਮੱਛਰਦਾਨੀਆਂ, ਬੈੱਡ, ਸੌਰੀ, ਕੰਬਲ ਵਗੈਰਾ, ਇਹ ਸਾਰੇ ਅੱਜ ਲੈ ਕੇ ਅਸੀਂ ਪਹੁੰਚੇ ਔਰ ਸੰਗਤਾਂ ਨੂੰ ਤੁਸੀਂ ਦੇਖਿਆ ਕਿ ਅੱਜ ਵੀ ਲੋਕਾਂ ਨੂੰ ਕਿਸ ਤਰ੍ਹਾਂ ਲੋੜ ਹੈ। ਔਖੀ ਘੜੀ ਦੇ ਵਿੱਚ ਜਿਸ ਵਕਤ Punjab ਦੇ ਨਾਲ ਅੱਜ ਦੇਖਣ ਨੂੰ ਮਿਲਿਆ ਕਿ ਜਿੱਥੇ ਗੁਰੂ ਦੁਆਰੇ, ਗੁਰੂ ਦੀਆਂ ਫੌਜਾਂ, ਗੁਰੂ ਦੀਆਂ ਜਿਹੜੀਆਂ ਸੰਸਥਾਵਾਂ ਨੇ, ਇਹ ਸਾਰਿਆਂ ਨੇ ਕੰਮ ਕੀਤਾ। ਜਿੱਥੇ ਤੁਸੀਂ ਕਨਵਰਜਨ ਵੱਲ ਘੁੰਮ ਰਹੇ ਸੀ, ਜਿੱਥੇ ਤੁਹਾਨੂੰ ਲੁਭਾਵਣੇ ਸੁਪਨੇ ਦਿਖਾ ਦਿਖਾ ਕੇ ਡਾਇਵਰਟ ਕੀਤਾ ਜਾ ਰਿਹਾ ਸੀ ਦੂਜੀ ਕੌਮ ਦੇ ਵਿੱਚ, ਅੱਜ ਤੁਹਾਨੂੰ ਇਹ ਸਮਝ ਆ ਜਾਣਾ ਚਾਹੀਦਾ ਕਿ ਹਰ ਉਸ ਸਿੱਖ ਦਾ, ਹਰ Punjab ਵਾਸੀਆਂ ਦਾ ਗੁਰੂ ਹੈ। ਆਪਣੇ ਗੁਰੂ ਨੂੰ ਬੇਮੁਖ ਨਾ ਹੋ, ਗੁਰੂ ਦੇ ਨਾਲ ਜੁੜੋ, ਗੁਰੂ ਦੇ ਹੀ ਗੱਲ ਕਰੋ।
ਹੜ੍ਹ ਪੀੜਤਾਂ ਲਈ ਅੱਜ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਵੱਲੋਂ ਜੋ ਉਹਨਾਂ ਦੀ ਰਾਹਤ ਸਮੱਗਰੀ ਦਾ ਸਮਾਨ ਜਿਹੜਾ ਹੈ ਦਿੱਤਾ ਜਾ ਰਿਹਾ ਹੈ। ਪ੍ਰਧਾਨ ਜੋ harmeet singh kalka ਨੇ, ਉਹ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਪਹੁੰਚ ਕੇ ਇਹ ਸਾਰੀ ਸਮੱਗਰੀ ਜਿਹੜੀ ਹੈ ਉਹ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਅਜਨਾਲਾ, ਜੇਕਰ ਗੱਲ ਕੀਤੀ ਜਾਵੇ ਅਜਨਾਲਾ ਦੀ, ਰਮਦਾਸ ਦੀ, ਡੇਰਾ ਬਾਬਾ ਨਾਨਕ ਦੀ, ਲਗਾਤਾਰ ਹੀ ਸਾਰੀ ਜਗ੍ਹਾ ਤੇ ਪਹੁੰਚ ਕੇ ਉਹਨਾਂ ਵੱਲੋਂ, harmeet singh kalka ਹੋਣਾਂ ਵੱਲੋਂ ਜਿਹੜੇ ਹੈ ਸਮੱਗਰੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ, ਤਾਂ ਜੋ ਕਿ ਇੱਕ ਮੈਸੇਜ ਜਿਹੜਾ Punjab ਦੇ ਲਈ ਦਿੱਤਾ ਜਾ ਸਕੇ ਕਿ Punjab ਦੇ ਲੋਕ ਜਿਹੜੇ ਨੇ ਉਹ Punjab ਬਹੁਤ ਮਿਹਨਤਕਸ਼ ਲੋਕ ਜਿਹੜੇ ਨੇ ਉਹ ਨੇ, ਜੇ ਲੇਕਿਨ ਉਹਨਾਂ ਦੇ ਉੱਤੇ ਜੇਕਰ ਆਫਤ ਆਈ ਹੈ ਤਾਂ ਦਿੱਲੀ ਉਹਨਾਂ ਦੇ ਨਾਲ ਜ਼ਰੂਰ ਮੌਜੂਦ ਨਜ਼ਰ ਆ ਰਹੀ ਹੈ। harmeet singh kalka ਜੀ ਮੌਜੂਦ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ। ਕਾਲਕਾ ਸਾਹਿਬ, ਬਹੁਤ ਵਧੀਆ ਕੰਮ ਲਗਾਤਾਰ ਦਿੱਲੀ ਕਮੇਟੀ ਵੱਲੋਂ ਇਸ ਜਗ੍ਹਾ ਤੇ ਕੀਤਾ ਗਿਆ ਹੈ। ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਔਰ ਆਪਣੀ ਟੀਮ ਦਾ ਕੀ ਕਹਿਣਾ ਚਾਹੋਗੇ ਜੀ?
ਦੇਖੋ, ਮੈਂ ਸਾਰੇ ਪਿੰਡ ਵਾਲਿਆਂ ਦਾ ਵੀ ਧੰਨਵਾਦ ਕਰਦਾ, ਸਰਪੰਚ ਸਾਹਿਬ ਦਾ, ਮੱਲੀ ਸਾਹਿਬ ਦਾ, ਇੱਥੇ ਦੇ ਜਿੰਨੇ ਵੀ ਵੋਲੰਟੀਅਰ ਸੀ, ਨੌਜਵਾਨ ਵੀਰਾਂ ਦਾ, ਜਿਨ੍ਹਾਂ ਨੇ ਇਸ ਏਰੀਏ ਦੇ ਜਿਹੜਾ ਅਸੀਂ ਕੈਂਪ ਲਾਇਆ ਸੀ ਡੇਰਾ ਪਠਾਣਾ, ਔਰ ਇੱਕ ਇੱਕ ਜਿਹੜੀ ਸਮੱਗਰੀ ਜਿਹੜੀ ਸੰਗਤਾਂ ਨੇ ਸਾਨੂੰ ਦਿੱਲੀਓਂ ਇਕੱਠੀਆਂ ਕਰਕੇ ਭੇਜੀ ਹੈ ਦੇਸ਼ ਦੇ ਵੱਖਰੇ ਵੱਖਰੇ ਕੋਨੋਂ ਤੋਂ, ਸਾਰਿਆਂ ਦਾ ਜਿੱਥੇ ਧੰਨਵਾਦ ਹੈ। ਸਾਡੇ ਵੋਲੰਟੀਅਰਸ ਦੀ ਜ਼ਿੰਮੇਵਾਰੀ ਸੀ ਕਿ ਇਹ ਹਰ ਉਸ ਲੋਕਾਂ ਤੱਕ ਪਹੁੰਚੇ ਜਿਹਨੂੰ ਇਹਦੀ ਵਾਕਈ ਜ਼ਰੂਰਤ ਹੈ, ਉਹਨਾਂ ਨੂੰ ਮੁਹੱਈਆ ਕਰਾਈ ਜਾਏ, ਤਾਂ ਕਿ ਲੋਕਾਂ ਦੀ ਜਿਹੜੀ ਦਿੱਤੀ ਹੋਈ ਚੀਜ਼ ਹੈ ਉਹ ਇੱਧਰ ਜਿਹੜੀ ਮਿਸਯੂਜ਼ ਨਾ ਹੋ ਸਕੇ। ਸੋ ਅੱਜ ਜਿਸ ਤਰੀਕੇ ਦੇ ਨਾਲ ਸਾਡੇ ਕੋਲ 1500 ਬਿਸਤਰ ਆਏ ਸੀ, ਬਿਸਤਰ, ਉਹਨਾਂ ਦੇ ਨਾਲ ਮੱਛਰਦਾਨੀਆਂ, ਬੈੱਡ, ਸੌਰੀ, ਕੰਬਲ ਵਗੈਰਾ, ਇਹ ਸਾਰੇ ਅੱਜ ਲੈ ਕੇ ਅਸੀਂ ਪਹੁੰਚੇ ਔਰ ਸੰਗਤਾਂ ਨੂੰ ਤੁਸੀਂ ਦੇਖਿਆ ਕਿ ਅੱਜ ਵੀ ਲੋਕਾਂ ਨੂੰ ਕਿਸ ਤਰ੍ਹਾਂ ਲੋੜ ਹੈ। ਉਹਨਾਂ ਦੇ ਨਾਲ ਕੁੱਕਰ, ਬਰਤਨ ਸਾਰੇ ਉਹਨਾਂ ਨੂੰ ਮੁਹੱਈਆ ਕਰਵਾਏ ਜਾ ਰਹੇ ਨੇ। ਇਹ ਇਸ ਔਖੀ ਘੜੀ ਦੇ ਵਿੱਚ ਜਿਸ ਵਕਤ Punjab ਦੇ ਨਾਲ ਅੱਜ ਦੇਖਣ ਨੂੰ ਮਿਲਿਆ ਕਿ ਜਿੱਥੇ ਗੁਰੂ ਦੁਆਰੇ, ਗੁਰੂ ਦੀਆਂ ਫੌਜਾਂ, ਗੁਰੂ ਦੀਆਂ ਜਿਹੜੀਆਂ ਸੰਸਥਾਵਾਂ ਨੇ, ਇਹ ਸਾਰਿਆਂ ਨੇ ਕੰਮ ਕੀਤਾ। ਮੇਰਾ ਤਾਂ ਇੱਕੋ ਸੰਦੇਸ਼ਾ punjab ਵਾਲਿਆਂ ਨੂੰ, ਖਾਸ ਤੌਰ ਤੇ ਮਾਝੇ ਵਾਲਿਆਂ ਨੂੰ, ਜਿੱਥੇ ਤੁਸੀਂ ਕਨਵਰਜਨ ਵੱਲ ਘੁੰਮ ਰਹੇ ਸੀ, ਜਿੱਥੇ ਤੁਹਾਨੂੰ ਲੁਭਾਵਣੇ ਸੁਪਨੇ ਦਿਖਾ ਦਿਖਾ ਕੇ ਡਾਇਵਰਟ ਕੀਤਾ ਜਾ ਰਿਹਾ ਸੀ ਦੂਜੀ ਕੌਮ ਦੇ ਵਿੱਚ, ਅੱਜ ਤੁਹਾਨੂੰ ਇਹ ਸਮਝ ਆ ਜਾਣਾ ਚਾਹੀਦਾ ਕਿ ਹਰ ਉਸ ਸਿੱਖ ਦਾ, ਹਰ punjab ਵਾਸੀਆਂ ਦਾ ਗੁਰੂ ਹੈ। ਆਪਣੇ ਗੁਰੂ ਨੂੰ ਬੇਮੁਖ ਨਾ ਹੋ, ਗੁਰੂ ਦੇ ਨਾਲ ਜੁੜੋ, ਗੁਰੂ ਦੇ ਹੀ ਗੱਲ ਕਰੋ।
ਲੇਕਿਨ ਸਪੈਸੀਫਿਕ ਕੀਤਾ ਗਿਆ ਸੀਗਾ ਕੁਝ ਹੀ ਇਸ ਤਰ੍ਹਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਚਾਹੀਦੀਆਂ ਨੇ ਲੋਕਾਂ ਨੇ, ਜਾਂ ਤੁਹਾਡੀ ਟੀਮ ਨੇ ਕੀਤਾ ਸੀਗਾ
ਜੀ, ਸਾਡੀ ਜੇ ਜੇ ਡਿਮਾਂਡਾਂ ਸਾਡੇ ਕੋਲ ਆ ਰਹੀ ਹੈ, ਉਸ ਹਿਸਾਬ ਨਾਲ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ, ਉੱਥੋਂ ਅਨਾਉਂਸ ਕਰਦੇ ਹਾਂ। ਔਰ ਅੱਜ ਜਿਸ ਤਰੀਕੇ ਦੇ ਨਾਲ ਹੁਣ ਸਮਾਨ ਦੇਖਿਆ, ਸਾਨੂੰ ਨਜ਼ਰ ਆ ਰਿਹਾ ਕਿ ਕਾਫੀ ਪੂਰਾ ਹੋ ਗਿਆ। ਅੱਜ ਸਰਪੰਚ ਸਾਹਿਬ ਦੀ ਹੁਣ ਜਿਹੜੇ ਨਾਲ ਉਹਨਾਂ ਦੇ ਬੰਦੇ ਆਏ, ਉਹਨਾਂ ਦੀ ਡਿਮਾਂਡ ਸੀ ਜੋ ਅਸੀਂ ਅਨਾਉਂਸ ਕਰਕੇ ਗਏ ਸੀ, ਉਹਨਾਂ ਦੀ ਡੀਜ਼ਲ ਔਰ ਜਿਹੜਾ ਇੱਥੇ ਸਮੱਗਰੀ ਜਿਹੜੇ ਬੀਜ ਵਗੈਰਾ ਹੈ, ਉਹਦੀ ਵੈਸੇ ਅਸੀਂ ਲਿਸਟਾਂ ਬਣਾ ਲਈਆਂ। ਅਗਲੇ ਦੌਰ ਦੇ ਵਿੱਚ ਮਤਲਬ ਹੋਏਗਾ, ਡੀਜ਼ਲ ਤੇ ਅਸੀਂ ਕੱਲ੍ਹ ਤੋਂ ਦੇਣਾ ਸ਼ੁਰੂ ਕਰ ਦਿਆਂਗੇ ਔਰ 2-4 ਦਿਨਾਂ ਦੇ ਵਿੱਚ ਇੱਥੇ ਜਿਹੜੀ ਇਹਨਾਂ ਦੀ ਬੀਜਾਂ ਦਾ ਜਿਹੜਾ ਸਮਾਨ ਹੈ, ਉਹ ਵੀ ਪਹੁੰਚਣਾ ਸ਼ੁਰੂ ਹੋ ਜਾਏਗਾ।
ਕਨਵਰਜਨ ਦੀ ਤੁਸੀਂ ਗੱਲ ਕੀਤੀ, ਲੱਗਦਾ ਹੈ ਕਿ ਲੋਕ ਹੁਣ ਵਾਪਸ ਆਉਣਗੇ, ਲੇਕਿਨ ਦਿੱਲੀ ਮੈਂ ਕਈ ਵਾਰ ਸਰ ਉਹਨਾਂ ਨਾਲ ਵੀ ਗੱਲ ਕੀਤੀ ਸੀ ਕਿ ਦਿੱਲੀ ਨੂੰ ਪਤਾ ਲੱਗ ਗਿਆ ਕਿ ਅੰਮ੍ਰਿਤਸਰ ਨੂੰ ਜ਼ਰੂਰਤ ਹੈ, ਲੇਕਿਨ ਸ਼੍ਰੋਮਣੀ ਕਮੇਟੀ ਨੂੰ ਨਹੀਂ ਪਤਾ ਲੱਗ ਪਾਇਆ। ਜੋ ਕੰਮ ਸ਼੍ਰੋਮਣੀ ਕਮੇਟੀ ਨੂੰ ਕਰਨਾ ਚਾਹੀਦਾ ਸੀ, ਉਹ ਦਿੱਲੀ ਕਮੇਟੀ ਕਰਦੀ ਪਈ ਹੈ। ਕਿੰਨਾ ਕੁ ਡਿਫਰੈਂਸ ਨਜ਼ਰ ਆ ਰਿਹਾ ਜੀ ਦੋਵਾਂ ਬੰਨਿਆਂ?
ਚਲੋ ਦੇਖੋ, ਮੈਂ ਕਿਸੇ ਨੂੰ ਕ੍ਰਿਟਿਸਾਈਜ਼ ਇਸ ਮੌਕੇ ਤੇ ਨਹੀਂ ਕਰਨਾ ਕਿਉਂਕਿ ਔਖੀ ਘੜੀ ਹੈ, ਉਹ ਕਿੱਥੇ ਹੋਰ ਸੇਵਾ ਕਰ ਰਹੇ ਜਾਂ ਨਹੀਂ ਕਰ ਰਹੇ, ਮੇਰਾ ਉਹਦਾ ਨਹੀਂ ਹੈ। ਬਟ ਦਿੱਲੀ ਦੇ ਉੱਤੇ ਅੱਜ ਦੁਨੀਆ ਭਰ ਦੀ ਨਜ਼ਰ ਹੈ। ਦੁਨੀਆ ਭਰ ਦੇ ਲੋਕ ਜਿਹੜੇ ਨੇ ਉਹ ਦੇਸ਼ਾਂ ਵਿਦੇਸ਼ਾਂ ਤੋਂ ਸਾਨੂੰ ਜਿਹੜਾ ਸਮਾਨ ਭੇਜਦੇ ਨੇ, ਪੈਸੇ ਭੇਜਦੇ ਨੇ, ਇਸ ਕਰਕੇ ਭੇਜਦੇ ਨੇ ਕਿ ਅਸੀਂ ਇੱਕ ਵਿਸ਼ਵਾਸ ਬਣਾਇਆ ਕਿ ਲੋਕਾਂ ਦੀ ਸੇਵਾ ਕਰਨੀ ਹੈ। ਔਰ ਇਹ ਅੱਜ ਤੇ ਸਾਰਾ ਕੁਝ ਸੁੱਕਾ, ਮਗਰ ਜਦ ਅਸੀਂ ਇੱਥੇ ਪਹਿਲੀ ਵਾਰ ਆਏ ਸੀ ਤੇ ਇੱਥੇ 6-6 7-7 ਫੁੱਟ ਪਾਣੀ ਸੀ, ਲੋਕ ਚੱਲ ਨਹੀਂ ਪਾ ਰਹੇ ਸੀ, ਲੋਕਾਂ ਦੇ ਚਿਹਰੇ ਨਜ਼ਰ ਨਹੀਂ ਆਉਂਦੇ ਸੀ। ਸੋ ਉਸ ਟਾਈਮ ਤੋਂ ਲੈ ਕੇ ਇੱਥੇ ਤੱਕ ਗਰਾਊਂਡ ਜ਼ੀਰੋ ਤੇ ਸਾਡੇ ਵੋਲੰਟੀਅਰ ਔਰ ਸਾਡੀ ਦਿੱਲੀ ਕਮੇਟੀ ਦੀ ਟੀਮ ਨੇ ਕੰਮ ਕੀਤਾ ਤੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਹੈ ਕਿ ਜਿੱਥੇ ਵੀ ਜਾਂਦੇ ਨੇ, ਸੇਵਾ ਦੇ ਭਾਵਨਾ ਨਾਲ ਜਾਂਦੇ ਨੇ, ਕੋਈ ਸਿਆਸਤ ਨਹੀਂ ਹੁੰਦੀ ਇਹਦੇ 'ਚ। ਸੋ ਇਸ ਕਰਕੇ ਅੱਜ ਇਸ ਗੱਲ ਦੀ ਰਾਹਤ ਹੈ ਕਿ ਜੋ ਲੋਕਾਂ ਨੇ ਸਮਾਨ ਪਹੁੰਚਾਇਆ, ਉਹ ਇੱਕ ਇੱਕ ਘਰ ਤੱਕ ਪਹੁੰਚਿਆ ਔਰ ਇੱਥੇ ਦੇ ਪਿੰਡਾਂ ਵਾਲਿਆਂ ਨੇ ਵੀ ਉਹ ਜਿੰਨੀ ਕੁ ਉਹਨਾਂ ਨੂੰ ਲੋੜ ਸੀ, ਸਾਨੂੰ ਵੀ ਉਹਨਾਂ ਦੇ ਵੋਲੰਟੀਅਰਸ ਦੀ ਲੋੜ ਸੀ, ਕਿਉਂਕਿ ਸਾਨੂੰ ਇਹ ਨਹੀਂ ਪਤਾ ਸੀ ਕਿ ਕਿਹੜੇ ਘਰ ਤੱਕ ਕਿਹੜੀ ਚੀਜ਼ ਪਹੁੰਚੇ। ਉਹਨਾਂ ਸਾਰਿਆਂ ਨੇ ਜਿਹੜੀ ਸੇਵਾ ਕੀਤੀ ਹੈ, ਸਾਰਿਆਂ ਦਾ ਮੈਂ ਧੰਨਵਾਦ ਕਰਦਾ।
ਲਾਸਟ ਜਦੋਂ ਤਸਵੀਰਾਂ ਸਾਹਮਣੇ ਆ ਰਹੀਆਂ ਸੀ ਕਿ ਟਰੈਕਟਰਾਂ ਦੇ ਉੱਤੋਂ ਸਮਾਨ ਲਾਹਿਆ ਜਾ ਰਿਹਾ, ਤੁਸੀਂ ਉਹਦੀ ਵੀ ਗੱਲ ਕੀਤੀ, ਕੀ ਲੱਗਦਾ ਹੈ ਕਿ ਉਹ ਸ਼ਰਮਨਾਕ ਤਸਵੀਰਾਂ ਸਨ, ਕਿਸੇ ਤਰ੍ਹਾਂ ਨਜ਼ਰ ਆ ਰਹੀਆਂ ਸੀ?
ਦੇਖੋ, ਜ਼ਰੂਰਤ ਦੇ ਉੱਤੇ ਇਹ ਕੰਮ ਜਦ ਹੁੰਦੇ ਨੇ, ਸੇਵਾਵਾਂ ਹੁੰਦੀਆਂ, ਇਹੋ ਜਿਹੀਆਂ ਛੋਟੇ-ਮੋਟੇ ਹਾਦਸੇ ਹੁੰਦੇ ਨੇ, ਮਗਰ 99% ਜਿਹੜਾ ਮੈਂ ਸਮਝਦਾ ਕਿ ਇਸ ਹੜ੍ਹ ਦੇ ਵਿੱਚ ਉਹਨਾਂ ਲੋਕਾਂ ਤੱਕ ਸਮਾਨ ਪਹੁੰਚਿਆ ਜਿਨ੍ਹਾਂ ਵਾਸਤੇ ਭੇਜਿਆ ਗਿਆ। ਵਿੱਚੋਂ ਕਈ ਸ਼ਰਾਰਤੀ ਤੱਤਵ ਆ ਜਾਂਦੇ ਨੇ, ਉਹਨਾਂ ਬਾਰੇ ਇਹ ਨਹੀਂ ਕਿਹਾ ਜਾ ਸਕਦਾ। ਇਹੋ ਜਿਹੀ ਚੀਜ਼ਾਂ ਨਾਲ ਲੋਕਾਂ ਦੇ ਦਿਲ ਟੁੱਟਦੇ ਨੇ ਔਰ ਆਪਣੇ ਹੱਥ ਰੋਕ ਲੈਂਦੇ ਨੇ ਸੇਵਾ ਕਰਨ ਲਈ। ਸੋ ਇਹ ਪਹਿਲੀ ਗੱਲ ਤੇ ਹਰਕਤ ਹੋਣੀ ਨਹੀਂ ਚਾਹੀਦੀ ਔਰ ਜੇ ਹੋ ਵੀ ਜਾਏ ਤੇ ਇਹਨਾਂ ਦੀ ਵੀਡੀਓਜ਼ ਵਾਇਰਲ ਨਹੀਂ ਹੋਣੀਆਂ ਚਾਹੀਦੀਆਂ।
ਬਾਦਲ ਸਾਹਿਬ ਕਹਿੰਦੇ ਨੇ ਕਿ ਜੀ ਮੈਂ ਬੀਜ ਪਹੁੰਚਾਵਾਂਗਾ ਜੀ, ਹੁਣ ਤੁਸੀਂ ਕਹਿ ਰਹੇ ਹੋ ਕਿ ਡੀਜ਼ਲ ਵੀ ਆਏਗਾ। ਕਦੋਂ ਤੱਕ ਲੱਗਦਾ ਕਿਸਾਨਾਂ ਨੂੰ ਉਹ ਚੀਜ਼ਾਂ ਮਿਲ ਪਾਉਣਗੀਆਂ? ਮੁੱਖ ਮੰਤਰੀ ਸਾਹਿਬ ਵੀ ਕਹਿ ਰਹੇ ਨੇ punjab ਦੇ।
ਦੇਖੋ, ਬਾਦਲ ਸਾਹਿਬ ਵੱਡੇ ਆਦਮੀ, ਮੇਰੇ ਕੋਲ ਉਹਨਾਂ ਦੇ ਬਾਰੇ ਮੈਂ ਕੀ ਬੋਲ ਸਕਦਾ, ਮੈਂ ਛੋਟਾ ਜਿਹਾ ਬੰਦਾ।
ਸੋ ਕੱਲ ਸਾਹਿਬ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਲਗਾਤਾਰ ਹੀ ਬਹੁਤ ਸੇਵਾ ਕਰ ਰਹੇ ਹੋ, ਤੁਹਾਡਾ ਪਿਆਰ ਹੈ ਇਸ ਪਿੰਡ ਦੇ ਨਾਲ, ਲਗਾਤਾਰ ਹੀ ਅਸੀਂ ਦੇਖ ਰਹੇ ਤੁਸੀਂ ਪਹੁੰਚੇ ਹੋਏ ਸੀ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਦੇਖੋ, ਸਾਡਾ ਸ਼ੁਰੂ ਤੋਂ 24 ਅਗਸਤ ਤੋਂ ਅਸੀਂ ਲਗਾਤਾਰ ਇੱਥੇ ਸੇਵਾਵਾਂ ਦੇ ਰਹੇ ਹਾਂ। ਮੈਂ ਇੱਥੇ ਆ ਪੰਜਵਾਂ ਚੱਕਰ ਹੈ ਮੇਰਾ, ਔਰ ਮੇਰੀ ਕੋਸ਼ਿਸ਼ ਸੀ ਕਿ ਹਰ ਪਿੰਡ ਦੇ ਵਿੱਚ ਲਿਸਟਾਂ ਅਸੀਂ ਬਣਾਈਆਂ, ਤਿਆਰ ਕੀਤੀਆਂ ਵੀ ਕਿਸ ਪਿੰਡ ਦੇ ਵਿੱਚ ਕਿਸ ਚੀਜ਼ ਦੀ ਲੋੜ ਹੈ। ਹੁਣ ਸਾਨੂੰ ਇਹ ਪਤਾ ਲੱਗਿਆ ਸੀ ਕਿ ਬਿਸਤਰੇ, ਬੈੱਡ, ਗੱਦੇ ਸਾਰਾ ਕੁਝ ਖਰਾਬ ਹੋ ਗਿਆ ਸੀ ਬਾਰਿਸ਼ ਨਾਲ। ਇਸ ਕਰਕੇ ਅਸੀਂ ਸਪੈਸ਼ਲੀ ਇੱਥੇ 1000 ਬੈੱਡ, ਗੱਦੇ ਜਿਹੜੇ ਆ ਉਹ ਮੰਗਾਏ, ਪੂਰਾ ਸੈੱਟ, ਬੈੱਡ ਸ਼ੀਟਾਂ, ਕੰਬਲ, ਸਿਰਹਾਣੇ ਉਹ ਸਾਰੇ ਨਾਲ ਲੈ ਕੇ ਆਏ, ਕੂਕਰ, ਡਿਨਰ ਸੈੱਟ, ਇਹ ਸਾਰਾ ਗਮ ਸ਼ੂਜ਼। ਪਾਣੀ ਦੇ ਵਿੱਚ ਇਹ ਸੀ ਕਿ ਉਹ ਸੱਪ ਸੁੱਪ ਨਿਕਲ ਰਹੇ ਖੇਤਾਂ 'ਚ। ਸੋ ਜਿਹੜੀ ਵੀ ਲੋੜ ਸੀ ਅਸੀਂ ਉਹ ਸਾਰਾ ਕੁਝ ਤਿਆਰ ਕਰਕੇ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਪਿੰਡਾਂ ਤੋਂ ਸੰਗਤ ਪਹੁੰਚੀ ਆ, ਉਹ ਡਿਸਟ੍ਰੀਬਿਊਟ ਕਰ ਰਹੇ ਆ। ਔਰ ਇਹ ਲਗਾਤਾਰ ਜਿਹੜਾ ਇਹ ਕੰਮ ਅੱਗੇ ਮੁੜ ਵਸੇਵੇਂ ਦਾ ਜਿਹੜਾ ਹੈ ਇਹ ਜਾਰੀ ਰਹੇਗਾ, ਜਿਹਦੇ 'ਚ ਅਸੀਂ ਡੀਜ਼ਲ ਦੀ ਵੀ ਕਮਿਟਮੈਂਟ ਕੀਤੀ, ਉਹ ਵੀ ਦਿਆਂਗੇ, ਬੀਜ ਵੀ ਦਿਆਂਗੇ, ਖਾਦ ਤੇ ਕਿਉਂਕਿ ਉਹ ਸਰਕਾਰੀ ਡਿਪੂ ਵਾਲਾ ਕੰਮ ਹੁੰਦਾ ਉਹਦਾ ਪਤਾ ਨਹੀਂ, ਪਰ ਬੀਜ ਔਰ ਡੀਜ਼ਲ ਜਿਹੜਾ ਉਹ ਅਸੀਂ ਜ਼ਰੂਰ ਦਿਆਂਗੇ। ਸੋ ਲਗਾਤਾਰ ਦਿੱਲੀ ਕਮੇਟੀ ਇਸ ਤਿੰਨਾਂ ਇਲਾਕਿਆਂ ਦੇ ਉੱਤੇ ਨਜ਼ਰ ਬਣਾਈ ਰੱਖੀ ਆ ਕਿ ਜਿਸ ਚੀਜ਼ ਦੀ ਲੋੜ ਹੈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਅਸੀਂ ਇੱਕ ਆਵਾਜ਼ ਮਾਰਦੇ ਹਾਂ ਤੇ ਸੰਗਤ ਵੱਲੋਂ ਇਕੱਠਾ ਹੋ ਜਾਂਦਾ ਹੈ। ਸੋ ਕਿਸੇ ਚੀਜ਼ ਦੀ ਘਾਟ ਨਹੀਂ ਹੈ, ਜੋ ਵੀ ਲੋੜ ਹੋਏਗੀ ਅਸੀਂ ਪੂਰੀ ਕਰਾਂਗੇ।
ਲੇਕਿਨ ਕੱਲ ਸਾਹਿਬ, ਰੇਤ ਬਹੁਤ ਹੋ ਗਈ ਆ, ਟਰੈਕਟਰ ਜਿਹੜੇ ਕੰਮ ਨਹੀਂ ਪ੍ਰੋਪਰ ਤਰੀਕੇ ਨਾਲ ਕਰ ਪਾ ਰਹੇ, ਕਿੰਨਾ ਕੁ ਲੱਗਦਾ ਕਿ ਡਿਫਿਕਲਟ ਟਾਸਕ ਹੈ ਇਹਦੇ ਵਾਸਤੇ ਜੀ?
ਨਹੀਂ, ਇਹ ਬਹੁਤ ਵੱਡਾ ਚੈਲੰਜ ਹੈ ਕਿਉਂਕਿ ਫਸਲਾਂ ਦਾ ਹੁਣ ਟਾਈਮ ਹੈ। ਜਿੱਦਾਂ ਆ 2 ਦਿਨ ਪਹਿਲਾਂ ਫਿਰ ਬਾਰਿਸ਼ ਆ ਗਈ ਤੇ ਜਿਹੜੀ ਹੁਣ ਅੱਗੇ ਕਣਕ ਦੀ ਬਿਜਾਈ ਆ ਉਹ ਲੇਟ ਹੋ ਜਾਏਗੀ। ਉੱਤੋਂ ਸਾਰੀ ਜਿਹੜੀ ਉਹ ਨਾ ਉਹ ਰੇਤਾ ਹੈ ਨਾ ਮਿੱਟੀ ਆ, ਉਹ ਰੇਤਲੀ ਮਿੱਟੀ ਜੀ ਹੈਗੀ ਆ, ਤੇ ਉਹਦੇ ਨਾਲ ਨਾ ਕੋਈ ਫਸਲ ਹੋਣੀ ਹੈ। ਜਦ ਤੱਕ ਉਹ ਨਹੀਂ ਹਟੇਗੀ ਤਦ ਤੱਕ ਮੈਂ ਸਮਝਦਾ ਕਿ ਕੁਝ ਅੱਗੇ ਨਹੀਂ ਹੋ ਸਕਦਾ। ਸੋ ਉਹਦੇ ਲਈ ਵੀ ਕਈ ਸੰਸਥਾਵਾਂ ਵੀ ਲੱਗੀਆਂ ਹੋਈਆਂ। ਮੈਂ ਦੇਖਿਆ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਜ਼ਿਆਦਾ ਨੁਕਸਾਨ ਹੋਇਆ ਉੱਥੇ ਕਈ ਕਈ ਟਰੈਕਟਰ ਲੱਗੇ ਹੋਏ, ਇੱਕ ਦੂਜੇ ਦੀ ਮਦਦ ਕਰ ਰਹੇ ਆ। ਸੋ ਜਿੱਥੇ ਸਾਨੂੰ ਹੁਕਮ ਹੋਏਗਾ ਅਸੀਂ ਵੀ ਆਪਣਾ ਉਹਨਾਂ ਦੀ ਮਦਦ ਕਰਾਵਾਂਗੇ।
ਲੇਕਿਨ ਹਜੇ ਵੀ ਧੂਸੀ ਬੰਨ ਜਿਹੜੇ ਨੇ ਉਹ ਕੱਚੇ ਨੇ ਜੀ ਕਈ ਜਗ੍ਹਾ ਦੇ ਉੱਤੇ। ਹੁਣ ਕੁਝ ਹੋਰ ਵੀ ਰਿਊਮਰਸ ਫੈਲ ਰਹੇ ਸੀ ਕਿ ਫਿਰ ਦੁਬਾਰਾ ਟੁੱਟ ਗਏ ਨੇ, ਫਿਰ ਪਾਣੀ ਵੱਧ ਗਿਆ। ਧੂਸੀ ਬੰਨਾਂ ਲਈ ਲੱਗਦਾ ਕਿ ਤੁਹਾਨੂੰ ਲੱਗਦਾ ਕਿ ਵੱਖਰਾ ਪੈਕੇਜ ਆਉਣਾ ਚਾਹੀਦਾ ਤਾਂ ਜੋ ਕਿ ਇਹ ਅਲੱਗ ਕੰਮ ਜਿਹੜਾ ਹੋ ਸਕੇ ਜੀ?
ਮੈਂ ਸਮਝਦਾ ਇਹ ਹੁਣ ਸਰਕਾਰ ਦਾ ਕੰਮ ਹੈ ਔਰ punjab ਸਰਕਾਰ ਨੂੰ ਇਹਦੇ ਉੱਤੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਆ ਤਾਂ ਕਿ ਦੁਬਾਰਾ ਇਹੋ ਜਿਹਾ ਕੋਈ ਹਾਦਸਾ ਨਾ ਵਾਪਰੇ, ਦੁਬਾਰਾ ਪਾਣੀ ਨਾ ਆਏ, ਕਿਉਂਕਿ ਅੱਜ ਦੀ ਮਾਰ ਤੋਂ ਤੇ ਇਹ ਜਿਹੜੇ ਵਿਚਾਰੇ ਛੋਟੇ ਕਿਸਾਨ ਹੈ ਜਾਂ ਘੱਟ ਜ਼ਮੀਨ ਵਾਲੇ ਉੱਠ ਗਏ ਆ, ਪਰ ਜੇ ਕਿਤੇ ਦੁਬਾਰਾ ਇਹੋ ਜਿਹੀ ਘਟਨਾ ਹੋ ਗਈ ਤੇ ਉਹ ਕਈ ਸਾਲ ਪਿੱਛੇ ਚਲੇ ਜਾਣਗੇ। ਇਸ ਕਰਕੇ ਸਰਕਾਰ ਦਾ ਹੁਣ ਕੰਮ ਹੈ ਕਿ ਜਿਹੜੇ ਬੰਨ੍ਹ ਹੈ ਉਹਨਾਂ ਨੂੰ ਪੱਕਾ ਕਰੇ ਤਾਂ ਕਿ ਦੁਬਾਰਾ ਕਿਸੇ ਵੀ ਸੂਰਤ ਦੇ ਵਿੱਚ ਇਹੋ ਜਿਹੀ ਨੌਬਤ ਨਾ ਆਵੇ।
ਲੇਕਿਨ ਲਾਸਟ ਸਵਾਲ ਹੈ ਜੀ ਮੇਰਾ, ਜਿਸ ਤਰ੍ਹਾਂ ਹੁਣ ਕਿਸਾਨਾਂ ਦੇ ਨਾਲ ਤੇ ਆਪਾਂ ਖਲੋਤੇ ਹਾਂ ਜੀ ਲਗਾਤਾਰ ਹੀ ਜੋੜ, ਲੇਕਿਨ ਕਈ ਇਸ ਤਰ੍ਹਾਂ ਦੇ ਕਿਸਾਨ ਨੇ ਜਿਹੜੇ ਪੈਸੇ ਦੇ ਕੇ ਜ਼ਮੀਨ ਲੈਂਦੇ ਨੇ, ਠੇਕੇ ਭਰਦੇ ਨੇ, ਲੇਕਿਨ ਉਹਨਾਂ ਦੇ ਹਾਲਾਤ ਬਹੁਤ ਮਾੜੇ ਨੇ। ਉਹਨਾਂ ਦਾ ਕਿੱਦਾਂ ਸਪੈਸੀਫਿਕ ਕੀਤਾ ਜਾਏਗਾ ਕਿ ਉਹਨਾਂ ਦੀ ਮਦਦ ਵੀ ਕੀਤੀ ਜਾਏਗੀ ਜਾਂ ਉਹਨਾਂ ਨੂੰ ਬੀਜ ਵੀ ਪਹੁੰਚਾਇਆ ਜਾਏਗਾ?
ਨਹੀਂ, ਅਸੀਂ ਇਹ ਪਾਲਿਸੀ ਬਣਾਈ ਹੈ ਕਿ ਜਿਹੜੇ ਕਿਸਾਨ ਦੇ ਕੋਲ ਮੌਕੇ ਦੇ ਉੱਤੇ ਆ, ਚਾਹੇ ਉਸਨੇ ਠੇਕੇ ਤੇ ਲਈ ਆ, ਚਾਹੇ ਗਹਿਣੇ ਲਈ ਆ ਜਾਂ ਜਿੱਦਾਂ ਵੀ ਆ, ਜੋ ਮੌਕੇ ਤੇ, ਕਿਉਂਕਿ ਨੁਕਸਾਨ ਉਹਦਾ ਹੋਇਆ ਜਿਹਦੀ ਮੌਕੇ ਤੇ ਆ। ਸੋ ਅਸੀਂ ਕੋਈ ਗਰਦੌਰੀ ਨਹੀਂ ਚੈੱਕ ਕਰਨੀ। ਸਾਨੂੰ ਜੋ ਪਿੰਡ ਵੱਲੋਂ ਰਿਪੋਰਟ ਆਣੀ ਹੈ ਕਿ ਇਸ ਪਿੰਡ ਦੀ ਹੈ ਫਲਾਨੇ ਕਿਸਾਨ ਦੀ, ਚਾਹੇ ਉਹ ਠੇਕੇ ਤੇ ਹੈ, ਜਿੱਦਾਂ ਵੀ, ਅਸੀਂ ਉਹਦੀ ਮਦਦ ਕਰਾਂਗੇ।
ਬਹੁਤ ਬਹੁਤ ਧੰਨਵਾਦ। ਸੋ ਲਗਾਤਾਰ ਹੀ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਅੰਮ੍ਰਿਤਸਰ ਦੇ ਵਿੱਚ, ਡੇਰਾ ਬਾਬਾ ਨਾਨਕ ਦੇ ਵਿੱਚ, ਰਮਦਾਸ ਦੇ ਵਿੱਚ ਲਗਾਤਾਰ ਹੀ ਕੰਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਤਾਂ ਜੋ ਕਿ ਲੋਕਾਂ ਤੱਕ ਰਾਹਤ ਸਮੱਗਰੀ ਜਿਹੜੀ ਹੈ ਉਹ ਪਹੁੰਚਾਈ ਜਾਵੇ। ਹੁਣ ਵੇਖਣਾ ਹੋਵੇਗਾ ਕਿ ਅੱਜ ਬਿਸਤਰੇ ਜਿਹੜੇ ਨੇ ਉਹ ਦਿੱਤੇ ਗਏ ਨੇ, ਕੁਝ ਜ਼ਰੂਰਤੀ ਸਮਾਨ ਜਿਹੜਾ ਹੈ ਉਹ ਦਿੱਤਾ ਗਿਆ। ਹੁਣ ਵੇਖਣਾ ਹੋਵੇਗਾ ਕਿ ਭਵਿੱਖ ਵਿੱਚ ਜੇ ਹੋਰ ਚੀਜ਼ਾਂ ਦੀ ਜ਼ਰੂਰਤ ਹੈ, ਉਹ ਕਦੋਂ ਤੱਕ ਇਹਨਾਂ ਦੀ ਪੂਰੀ ਕੀਤੀ ਜਾਂਦੀ ਹੈ। ਕੈਮਰਾ ਪਰਸਨ ਰਾਜਾ ਦੇ ਨਾਲ ਗੁਰਪ੍ਰੀਤ ਸਿੰਘ, ਰਮਦਾਸ।